ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਇਸ ਫਰਸ਼ੀ ਸਲਵਾਰ ਦੀ ਮੂਹਰੀ ਆਪਾਂ ਕਿਵੇਂ ਬਣਾਉਣੀ ਹੈ ਬਿਨਾਂ ਬੁਕਰਮ ਤੋਂ। ਤੇ ਇਹ ਆਪਾਂ ਨੇ ਫਰਸ਼ੀ ਸਲਵਾਰ ਰੈਡੀ ਕੀਤੀ ਸੀ ਤੇ ਤੁਹਾਨੂੰ ਦੱਸਦੇ ਹਾਂ ਆਪਾਂ ਕਿਸ ਤਰੀਕੇ ਨਾਲ ਇਹ ਕਰਨੀ ਹੈ। ਇਹ ਆਪਾਂ ਨੇ ਇਸ ਤਰ੍ਹਾਂ ਡਿਜ਼ਾਈਨ ਬਣਿਆ ਇਹਦੇ ਹੇਠਾਂ ਸੀਗਾ ਪਹਿਲਾਂ ਹੀ, ਤੇ ਇਹਦੇ ਆਪਾਂ ਇਸ ਤਰੀਕੇ ਨਾਲ ਪੇਸਟਿੰਗ ਕਟਿੰਗ ਕਰ ਲੈਣੀ ਇਹਦੇ ਨਾਪ ਦੀ ਇੱਥੇ ਨੀਚੇ, ਕਿਉਂਕਿ ਆਪਾਂ ਜੇ ਇੱਦਾਂ ਹੀ ਬਣਾਉਣੀ ਆ ਤੇ ਬਹੁਤ ਨੀਚੇ ਤੋਂ ਆਪਣੀ ਜਿਹੜੀ ਹੈ ਸਲਵਾਰ ਖੜਮੀ ਜਿਹੀ ਨਹੀਂ ਰਹਿੰਦੀ ਗੀ, ਤਾਂ ਕਰਕੇ ਆਪਾਂ ਇੱਥੇ ਲਾਵਾਂਗੇ ਪੇਸਟਿੰਗ, ਆਪਾਂ ਬੁਕਰਮ ਨਹੀਂ ਲਾਵਾਂਗੇ। ਤੇ ਇਹਦੇ ਉੱਪਰ ਰੱਖ ਕੇ ਆਪਾਂ ਇੱਦਾਂ ਇਹਨੂੰ ਪੇਸਟਿੰਗ ਨੂੰ ਪ੍ਰੈਸ ਨਾਲ ਚਿਪਕਾ ਲੈਣਾ ਨਾਲ ਚੰਗੀ ਤਰ੍ਹਾਂ, ਠੀਕ ਹੈ। ਨੀਚੇ ਆਪਣੇ ਜਿਹੜਾ ਪੇਸਟਿੰਗ ਲੱਗ ਕੇ ਇਸ ਤਰ੍ਹਾਂ ਸੈੱਟ ਹੋ ਜੂਗੀ, ਦੋਨੇ ਪਾਸਿਆਂ ਤੋਂ ਆਪਾਂ ਪ੍ਰੈਸ ਕਰ ਲੈਣੀ ਹੈ, ਠੀਕ ਹੈ। ਇਹਦੇ ਨਾਲ ਫਿਨਿਸ਼ਿੰਗ ਬਹੁਤ ਆਊਗੀ। ਤੇ ਜੇ ਆਪਾਂ ਕੋਈ ਵੀ ਫਰਸ਼ੀ ਸਲਵਾਰ ਪਾਉਣੀ, ਉਹਦੇ ਹੇਠਾਂ ਪੇਸਟਿੰਗ ਆਪਾਂ ਜ਼ਰੂਰ ਲਾਉਣੀ ਹੁੰਦੀ ਹੈ ਨੀਚੇ। ਤੇ ਇਹਦੇ ਆਪਾਂ ਇਸ ਤਰੀਕੇ ਨਾਲ ਡਿਜ਼ਾਈਨ ਬਣਿਆ ਹੋਇਆ, ਉਹਦੇ ਤਿੱਕਰ ਹੀ ਆਪਾਂ ਨੇ ਇਹ ਪੇਸਟਿੰਗ ਚਿਪਕਾ ਲਈ ਹੈ। ਹੁਣ ਆਪਣਾ ਇਹਦੇ ਨਾਪ ਦਾ ਹੀ ਇੱਕ ਕੱਪੜਾ ਲਵਾਂਗੇ ਤੇ ਕੱਪੜਾ ਲੈ ਕੇ ਇੱਦਾਂ ਆਪਾਂ ਸੈੱਟ ਕਰਕੇ ਰੱਖ ਕੇ ਆਪਾਂ ਦੋ ਪੀਸ ਕੱਟ ਕਰ ਲਾਂਗੇ। ਇਹ ਦੋਨਾਂ ਮੂਹਰੀਆਂ ਦੇ ਉੱਪਰ ਲਗਾ ਲਾਂਗੇ ਆਪਾਂ ਇਹ ਦੋਨੇ ਪੀਸ ਕੱਟ ਕਰਕੇ। ਹੁਣ ਆਪਾਂ ਨੇ ਇਹ ਦੋਨੇ ਪੀਸ ਕੱਟ ਕਰ ਲਏ ਆ ਤੇ ਹੁਣ ਆਪਾਂ ਇਹਦੇ ਤੋਂ ਚੰਗੀ ਤਰ੍ਹਾਂ ਪ੍ਰੈਸ ਕਰਕੇ ਹੁਣ ਆਪਾਂ ਇਹਦੇ ਨਾਲ ਰੱਖ ਕੇ ਇੱਥੋਂ ਥੋੜ੍ਹਾ ਫੋਲਡ ਕਰ ਲਾਂਗੇ ਤੇ ਆਪਾਂ ਕਰੀਜ਼ ਬਣਾ ਲਾਂਗੇ ਇਹਦੇ ਨਾਲ ਨਾਲ, ਠੀਕ ਹੈ। ਇੱਦਾਂ ਰੱਖ ਕੇ ਆਪਾਂ ਕਰੀਜ਼ ਬਣਾ ਲੈਣੀ ਹੈ, ਕਿਉਂਕਿ ਨਾਲੇ ਤਾਂ ਆਪਣੀ ਜਿਹੜਾ ਸਿਲਾਈ ਆ ਉਹ ਵਿੱਚ ਲੁਕ ਜੂਗੀ ਤੇ ਇੱਧਰਲੀ ਸਾਈਡ ਵਾਲੀ ਜਿਹੜੀ ਦੋਨੇ ਪਾਸਿਆਂ 'ਤੇ, ਤੇ ਜਿੱਥੇ ਸਿਲਾਈ ਲੱਗੀ ਆ ਪਹਿਲਾਂ ਉੱਥੇ ਆਪਾਂ ਉਹ ਸਿਲਾਈ ਲਾ ਲਾਂਗੇ। ਇਸੇ ਤਰੀਕੇ ਨਾਲ ਹੀ ਆਪਾਂ ਦੂਜੀ ਸਾਈਡ ਪੇਸਟਿੰਗ ਰੱਖ ਕੇ ਚੰਗੀ ਤਰ੍ਹਾਂ ਪ੍ਰੈਸ ਨਾਲ ਚਿਪਕਾ ਲੈਣੀ ਨਾਲ। ਨਾਲੇ ਤਾਂ ਆਪਾਂ ਜਿਹੜੀਆਂ ਲੁੱਪੀਆਂ ਲੱਗੀਆਂ ਸਾਈਡਾਂ 'ਤੇ ਉਹ ਵਾਲੀ ਸਾਰੀ ਆਪਣੀ ਵਿੱਚ ਲੁਕ ਜਾਣੀ ਹੈ ਸਿਲਾਈ ਦੇ ਨਾਲ। ਤੇ ਇਹ ਆਪਣੇ ਜਿਹੜਾ ਕੱਪੜਾ ਕਟਿੰਗ ਕੀਤਾ ਇਹਨੂੰ ਇਸੇ ਤਰੀਕੇ ਨਾਲ ਹੀ ਫੋਲਡ ਕਰਕੇ ਪ੍ਰੈਸ ਮਾਰ ਲੈਣੀ ਇੱਕ ਸਾਈਡ ਪਹਿਲਾਂ ਤੇ ਦੂਸਰੀ ਸਾਈਡ ਆਪਾਂ ਮਿਣ ਕੇ ਇੱਥੋਂ ਆਪਾਂ ਜਿੰਨਾ ਫੋਲਡ ਹੁੰਦਾ ਉਸੇ ਤਰੀਕੇ ਨਾਲ ਹੀ ਇਹਨੂੰ ਫੋਲਡ ਕਰ ਲੈਣਾ, ਠੀਕ ਹੈ ਜੀ। ਇੱਦਾਂ ਆਪਾਂ ਦੋਨੇ ਪਾਸਿਆਂ ਤੋਂ ਫੋਲਡ ਕਰ ਲਿਆ ਤੇ ਹੁਣ ਆਪਾਂ ਇਹਨੂੰ ਮਸ਼ੀਨ 'ਤੇ ਇਹਦੇ ਨਾਲ ਸਿਲਾਈ ਲਾ ਲਾਂਗੇ, ਠੀਕ ਹੈ। ਇੱਦਾਂ ਰੱਖ ਰੱਖ ਕੇ ਕੱਪੜੇ ਦੇ ਉੱਪਰ ਦੀ ਸਿਲਾਈ ਲਾ ਲਾਂਗੇ। ਇਹ ਆਪਣੀ ਸਿਲਾਈ ਬਿਲਕੁਲ ਨਾਲ ਨਾਲ ਲਾਉਣੀ ਹੈ ਤੇ ਦੂਸਰੀ ਸਾਈਡ ਪਹਿਲਾਂ ਸਿਲਾਈ ਲੱਗੀ ਉਹਦੇ ਉੱਪਰ ਹੀ ਲੱਗ ਜਾਂਦੀ ਹੈ ਇਹ। ਤੇ ਇਸ ਤਰੀਕੇ ਨਾਲ ਆਪਾਂ ਜਿਹੜੇ ਪੌਂਚਿਆਂ ਨੂੰ ਫਿਨਿਸ਼ਿੰਗ ਦੇ ਸਕਦੇ ਹਾਂ ਜਿਹੜੀ ਫਰਸ਼ੀ ਸਲਵਾਰ ਹੈ। ਤੇ ਬੁਕਰਮ ਨਾਲ ਜ਼ਿਆਦਾ ਹਾਰਡ ਹੋ ਜਾਂਦੇ, ਆਪਾਂ ਬੁਕਰਮ ਨਹੀਂ ਲਾਉਣੀ, ਇਸੇ ਤਰ੍ਹਾਂ ਪੇਸਟਿੰਗ ਨਾਲ ਹੀ ਬਣਾਵਾਂਗੇ। ਹੁਣ ਨੀਚੇ ਵਾਲੀ ਸਾਈਡ ਵੀ ਸੈੱਟ ਕਰਕੇ ਆਪਾਂ ਬਿਲਕੁਲ ਨਾਲ ਦੀ ਨਾਲ ਇਹਦੀ ਸਿਲਾਈ ਲਾਈ ਜਾਣੀ ਹੈ।
ਆਪਣਾ ਫੋਲਡ ਕੀਤਾ ਹੋਇਆ ਹੀ ਆ, ਪਰ ਆਪਾਂ ਫੇਰ ਵੀ ਇਹਨੂੰ ਸੈੱਟ ਕਰ ਕਰਕੇ ਰੱਖਣਾ ਨਾਲ, ਤਾਂ ਕਿ ਆਪਣੀ ਸਿਲਾਈ ਜਿਹੜੀ ਹੈ ਬਿਲਕੁਲ ਸਿਰੇ 'ਤੇ ਲੱਗੇ। ਠੀਕ ਹੈ, ਇੱਦਾਂ ਆਪਾਂ ਇਹਨੂੰ ਲਗਾ ਲਿਆ। ਹੁਣ ਆਪਣੇ ਦੋਨੇ ਮੂਹਰੀਆਂ 'ਤੇ ਲੱਗ ਗਿਆ। ਹੁਣ ਆਪਾਂ ਪੌਂਚੇ ਦਾ ਨਿਸ਼ਾਨ ਲਾ ਕੇ ਇਸ ਤਰੀਕੇ ਨਾਲ ਰੱਖ ਕੇ ਇਹਨੂੰ ਨਿਸ਼ਾਨ ਲਾ ਲੈਣਾ। ਨਿਸ਼ਾਨ ਲਾ ਕੇ ਆਪਾਂ ਇੱਥੋਂ ਇਹਦੇ ਹਿਸਾਬ ਨਾਲ ਆਪਾਂ ਨੀਚੇ ਵਾਲੀਆਂ ਪੱਟੀਆਂ ਵੀ ਸੈੱਟ ਕਰਕੇ ਰੱਖਣੀਆਂ, ਤਾਂ ਕਿ ਆਪਣੀ ਜਿਹੜੀ ਸਿਲਾਈ ਸਹੀ ਤਰੀਕੇ ਨਾਲ ਲੰਘ ਜੇ ਉੱਥੋਂ ਦੀ। ਅਤੇ ਇੱਥੋਂ ਆਪਾਂ ਮੂਹਰੋਂ ਸੈੱਟ ਕਰਕੇ ਅਤੇ ਆਪਾਂ ਇਹਨੂੰ ਇੱਦਾਂ ਲਗਾ ਲੈਣਾ। ਜਿਹੜਾ ਫਾਲਤੂ ਕੱਪੜਾ ਉਹ ਬਾਅਦ ਵਿੱਚ ਆਪਾਂ ਕੱਟ ਕਰ ਦੇਣਾ ਵਿੱਚੋਂ। ਅਤੇ ਇੱਦਾਂ ਹੀ ਆਪਾਂ ਸਾਰੀ ਸਿਲਾਈ ਇਹਦੀ ਝੋਲੀ ਵਾਲੀ ਸਿਉਣ ਮਿਲਾਉਂਦੇ ਹੋਏ ਅਤੇ ਆਪਾਂ ਇਹਦੀ ਸਾਰੀ ਸਿਲਾਈ ਲਗਾ ਲਾਂਗੇ। ਅਤੇ ਫਰਸ਼ੀ ਸਲਵਾਰ ਦੇ ਵਲ ਪਾਉਣੇ ਵੀ ਤੁਹਾਨੂੰ ਦੱਸੇ ਆਪਾਂ ਇੱਕ ਵੀਡੀਓ 'ਚ ਵੀ ਵਲ ਕਿੱਦਾਂ ਪਾਉਣੇ ਆ। ਅਤੇ ਇਹ ਆਪਾਂ ਨੇ ਪੌਂਚੇ ਵੀ ਕਿਸ ਤਰੀਕੇ ਨਾਲ ਬਣਾਉਣੇ ਆ, ਉਹ ਤੁਹਾਨੂੰ ਬਣਾ ਕੇ ਦੱਸਦੇ ਆ। ਆਪਾਂ ਹੁਣ ਇੱਥੋਂ ਇੱਧਰਲੀ ਸਾਈਡ ਡਬਲ ਸਿਉਣ ਕਰ ਦਿਆਂਗੇ, ਫਿਰ ਆਪਾਂ ਦੂਜੀ ਮੂਹਰੀ ਰੱਖ ਕੇ ਉਹਦੀ ਸਿਲਾਈ ਲਾ ਲਾਂਗੇ। ਠੀਕ ਹੈ, ਇੱਦਾਂ ਲਾ ਕੇ ਹੁਣ ਆਪਾਂ ਵਿੱਚੋਂ ਜਿਹੜਾ ਜ਼ਿਆਦਾ ਕੱਪੜਾ ਉਹ ਕੱਟ ਕਰ ਦਾਂਗੇ। ਅਤੇ ਇਸ ਤਰੀਕੇ ਨਾਲ ਆਪਣੀ ਇਹ ਸਲਵਾਰ ਬਣ ਕੇ ਰੈਡੀ ਹੋ ਗਈ ਹੈ ਜੀ। ਅਤੇ ਮੂਹਰੀਆਂ 'ਤੇ ਕਿੰਨੀ ਵਧੀਆ ਫਿਨਿਸ਼ਿੰਗ ਆ ਗਈ ਹੈ। ਅਤੇ ਤੁਸੀਂ ਵੀ ਆਪਣੀ ਫਰਸ਼ੀ ਸਲਵਾਰ ਜੇ ਬਣਾਉਣੀ ਹੈ ਜਾਂ ਸਟਰੇਟ ਸਲਵਾਰ ਬਣਾਉਣੀ ਹੈ ਤਾਂ ਇੱਦਾਂ ਮੂਹਰੀਆਂ 'ਤੇ ਲਾ ਕੇ ਬਣਾ ਸਕਦੇ ਹੋ। ਅਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।